ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫੇਰ ਸਾਰੇ ਸੰਸਾਰ ਦੇ ਵਿੱਚ ਹੱਸਦੇ ਤੇ ਵਸਦੇ ਪੰਜਾਬੀਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ, ਨਿੱਘੀ ਜੀ ਆਇਆਂ ਨੂੰ ਤੁਹਾਡੇ ਆਪਣੇ ਫੇਵਰਿਟ ਚੈਨਲ Theka Punjab Desi Te Angrezi, ਜਿੱਥੇ ਆਪਾਂ ਗੱਲ ਕਰਦੇ ਹਾਂ Punjabi ਬੱਚਿਆਂ ਦੀ, Punjabi ਵਿਦਿਆਰਥੀਆਂ ਦੀ, Punjabi ਨੌਜਵਾਨਾਂ ਦੀ। ਅੱਜ ਮੈਂ ਕੁਝ ਗੱਲਾਂ ਸਾਡੇ Punjab ਦੇ Punjabi ਬੱਚਿਆਂ ਦੇ ਮਾਂ-ਬਾਪ ਨਾਲ ਕਰਨੀਆਂ ਚਾਹੁੰਦਾ। ਦੋ ਹਜ਼ਾਰ ਪੱਚੀ ਚੱਲ ਰਿਹਾ ਹੈ। ਮੈਂ ਬੱਚਿਆਂ ਦਾ behaviour ਪਿਛਲੇ ਦਸ ਪੰਦਰਾਂ ਸਾਲਾਂ ਤੋਂ ਦੇਖਦਾ ਆ ਰਿਹਾ। ਬੱਚਿਆਂ ਦੇ behaviour ਦੇ ਵਿੱਚ ਕਾਫੀ ਜ਼ਿਆਦਾ ਚੇਂਜਸ ਆ ਰਹੀਆਂ ਨੇ। ਬੱਚੇ ਜਿਵੇਂ ਜਿਵੇਂ ਮੋਬਾਈਲ ਦਾ ਯੂਜ਼ ਵੱਧ ਰਿਹਾ ਹੈ, ਮੈਨੂੰ ਲੱਗਦਾ ਯੂਜ਼ ਨਹੀਂ ਮਿਸਯੂਜ਼ ਜਿਵੇਂ ਜਿਵੇਂ ਮੋਬਾਈਲ ਦਾ ਵੱਧ ਰਿਹਾ ਵੱਧ ਰਿਹਾ ਹੈ, ਬੱਚਿਆਂ ਦੀਆਂ ਆਦਤਾਂ ਚੇਂਜ ਹੁੰਦੀਆਂ ਜਾ ਰਹੀਆਂ ਨੇ। ਬੱਚੇ ਜ਼ਿਆਦਾ ਟੈਕਨੋਲੋਜੀ ਦੇ ਨਾਲ ਜੁੜਦੇ ਜਾ ਰਹੇ ਨੇ ਹੱਥੀਂ ਕੰਮ ਕਰਨ ਦੇ ਨਾਲੋਂ। ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਡਾ ਸਾਰਾ ਕੰਮ ਆਪਣੇ ਆਪ ਹੋ ਜਾਵੇ। ਮਤਲਬ ਫਿਜ਼ੀਕਲ ਐਕਟੀਵਿਟੀ ਬੱਚਿਆਂ ਦੀ ਬਹੁਤ ਜ਼ਿਆਦਾ ਘਟ ਚੁੱਕੀ ਹੈ। ਮੈਨੂੰ ਯਾਦ ਹੈ ਜਦੋਂ ਅਸੀਂ ਬੱਚੇ ਹੁੰਦੇ ਸੀ, ਅਸੀਂ ਖੇਡਦੇ ਸੀ, ਭੱਜਦੇ ਸੀ, ਟੱਪਦੇ ਸੀ। ਈਵਨ ਟੀਵੀ ਦੀ ਗੱਲ ਕਰਦਾ, ਅਸੀਂ ਹਫਤੇ ਦੇ ਵਿੱਚ ਇੱਕ ਘੰਟਾ ਟੀਵੀ ਦੇਖਣ ਵਾਸਤੇ, ਦੋ ਘੰਟੇ ਟੀਵੀ ਦੇਖਣ ਵਾਸਤੇ ਇੱਕ ਹਫਤਾ ਵੇਟ ਕਰਦੇ ਹੁੰਦੇ ਸੀ, ਤਾਂ ਕਿਤੇ ਜਾ ਕੇ ਰਮਾਇਣ, ਮਹਾਭਾਰਤ ਜਾਂ ਮੋਗਲੀ ਇਹ ਸੀਰੀਅਲਸ ਦੀ ਮਤਲਬ ਅਗਲੀ ਐਪੀਸੋਡ ਦੇਖਣ ਨੂੰ ਮਿਲਦੀ ਸੀ। ਸਾਡੇ 'ਚ ਇੰਨੀ ਪੇਸ਼ੈਂਸ ਹੁੰਦੀ ਸੀ। ਪਰ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਮੋਬਾਈਲ ਦੇ ਉੱਤੇ ਜਿਵੇਂ ਸ਼ਾਰਟਸ ਆ ਚੁੱਕੇ ਨੇ, ਪੰਦਰਾਂ ਸੈਕਿੰਡ, ਅੱਧਾ ਮਿੰਟ, ਬੱਚੇ ਅੱਧਾ ਮਿੰਟ ਦਾ ਸ਼ਾਰਟ ਵੀ ਪੂਰਾ ਨਹੀਂ ਦੇਖ ਰਹੇ। ਪੇਸ਼ੈਂਸ ਬੱਚਿਆਂ ਦੀ ਇੰਨੀ ਜ਼ਿਆਦਾ ਡਾਊਨ ਆ ਚੁੱਕੀ ਹੈ, ਜਿਹੜੀ ਕਿ ਕਾਫੀ ਚਿੰਤਾ ਦਾ ਵਿਸ਼ਾ ਹੈ।
समझ रहे हो? समझ रहे हो आप? समझ रहे हो ना?
ਥੰਬਨੇਲ ਦਾ ਮੈਂ ਟਾਈਟਲ ਲਿਖਿਆ ਹੈ ਕਿ ਕੀ ਵਾਕਈ ਤੁਹਾਡਾ ਬੱਚਾ intelligent ਹੈ? ਤਾਂ ਮੈਂ ਪਹਿਲਾਂ ਕਲੀਅਰ ਕਰ ਦੇਣਾ ਚਾਹੁੰਦਾ, intelligent ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਕਿ ਬੱਚਾ ਕਿਸੇ ਖਾਸ ਕੰਮ ਦੇ ਵਿੱਚ intelligent ਹੈ ਜਾਂ ਬੱਚੇ ਦਾ ਦਿਮਾਗ ਤੇਜ਼ ਚੱਲਦਾ ਹੈ, ਜਾਂ ਜਿਹੜਾ ਬੱਚਾ ਨਹੀਂ intelligent ਹੈਗਾ ਜਾਂ ਜਿਹੜਾ ਬੱਚਾ ਆਪਣੇ ਬ੍ਰੇਨ ਨੂੰ ਓਨਾ ਨਹੀਂ ਯੂਜ਼ ਕਰ ਰਿਹਾ ਹੈਗਾ ਜਾਂ ਉਹ ਬੱਚਾ ਆਪਣੀ ਲਾਈਫ ਦੇ ਵਿੱਚ ਨਾ ਕਾਮਯਾਬ ਹੈ। ਇਸ ਚੀਜ਼ ਦਾ ਇਹਨਾਂ ਚੀਜ਼ਾਂ ਨਾਲ ਕੋਈ ਲਿੰਕ ਨਹੀਂ। ਇੱਕ ਬੱਚਾ ਨਾਰਮਲ ਇੰਟੈਲੀਜੈਂਸ ਦੇ ਨਾਲ, ਨਾਰਮਲ ਸੁਭਾਅ ਦੇ ਨਾਲ, ਨਾਰਮਲ behaviour ਦੇ ਨਾਲ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦਾ ਹੈ। ਹਾਂ, ਮੇਰੀ ਇਹ ਜਿਹੜੀ ਵੀਡੀਓ ਹੈ ਇੱਕ ਵਾਰਨਿੰਗ ਕਾਲ ਹੈ ਸਾਰੇ ਪੇਰੈਂਟਸ ਵਾਸਤੇ ਵੀ, ਬੱਚਿਆਂ ਵਾਸਤੇ ਵੀ। ਪਲੀਜ਼ ਜਿੱਥੇ ਵੀ ਅਗਰ ਤੁਹਾਡੇ ਬੱਚੇ ਫਿਫਥ ਕਲਾਸ ਤੋਂ ਲੈ ਕੇ ਪਲੱਸ ਵਨ ਪਲੱਸ ਟੂ ਤੱਕ ਪੜ੍ਹ ਰਹੇ ਨੇ, ਇੱਕ ਵਾਰ ਰੁਕ ਕੇ ਥੋੜ੍ਹਾ ਜਿਹਾ ਆਪਣੇ ਬੱਚੇ ਦਾ behaviour ਚੈੱਕ ਕਰੋ ਵੀ ਕੀ ਇਹ ਪੰਜ ਜਾਂ ਛੇ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਡਿਸਕਸ ਕਰ ਰਿਹਾ, ਕਿ ਵਾਕਿਆ ਹੀ ਇਹ ਗੱਲਾਂ ਤੁਹਾਡੇ ਵਿੱਚ ਬੱਚੇ ਵਿੱਚ ਹੈਗੀਆਂ, ਕੀ ਉਹ ਸੱਚਮੁੱਚ intelligent ਹੈ ਜਾਂ ਫਿਰ ਉਹ ਸਿਰਫ ਦਿਖਾਵਾ ਕਰ ਰਿਹਾ ਹੈ intelligent ਹੋਣ ਦਾ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਹਿਲੀ ਗੱਲ, ਬੱਚੇ ਦੇ ਜੋ ਸਕੂਲ ਦੇ ਵਿੱਚ ਬੱਚਾ ਤੁਹਾਡੇ ਮਾਰਕਸ ਲੈ ਕੇ ਆ ਰਿਹਾ ਹੈ, ਉਹ ਮਾਰਕਸ ਦੇ ਉੱਤੇ ਬਲਾਈਂਡ ਫੇਥ ਨਾ ਕਰੋ।
ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡੇ ਬੱਚੇ ਦੇ ਪਚਾਨਵੇਂ ਨੰਬਰ ਨੇ, ਨੜਿਨਵੇਂ ਨੰਬਰ ਨੇ, ਤੁਸੀਂ ਬੜੇ ਖੁਸ਼ ਹੋ ਵੀ ਸਾਡੇ ਬੱਚੇ ਦੇ ਸੌ ਪਰਸੈਂਟ ਨੰਬਰ ਆਏ ਨੇ। There is no doubt ਬੱਚਾ ਕਲਾਸ ਦੇ ਵਿੱਚੋਂ ਟੌਪ ਕੀਤਾ ਜਾਂ ਬੱਚੇ ਨੇ ਵਧੀਆ ਪਰਸੈਂਟੇਜ ਲਈ ਹੈ, ਪਰ ਪੂਰੇ ਮਾਰਕਸ ਹੋਣ ਦਾ ਮਤਲਬ ਇਹ ਨਹੀਂ ਹੈਗਾ ਕਿ ਬੱਚਾ ਸੱਚਮੁੱਚ ਪੜ੍ਹਾਈ ਦੇ ਵਿੱਚ intelligent ਹੈ। ਮੈਂ ਇਹਨੂੰ ਐਕਸਪਲੇਨ ਕਰਦਾ। ਬੱਚਾ ਕੁਐਸਚਨ ਪੇਪਰ ਲੈ ਕੇ ਆਇਆ, ਤੁਸੀਂ ਉਹਦਾ ਕੁਐਸਚਨ ਪੇਪਰ ਲੈ ਕੇ ਉਹ ਤੋਂ ਜਿਹੜੇ ਉਹ ਕੁਐਸਚਨਸ ਅਟੈਂਪਟ ਕਰਕੇ ਆਇਆ, ਉਹ ਕੁਐਸਚਨਸ ਪੁੱਛੋ। ਕੁਐਸਚਨਸ ਦੇ ਵਿੱਚੋਂ ਹੋਰ ਕੁਐਸਚਨਸ ਪੁੱਛੋ। ਬੱਚਾ ਸਕੂਲ ਦੇ ਵਿੱਚ ਲੈਸਨ ਪੜ੍ਹ ਰਿਹਾ ਕੋਈ, ਲੈਸਨ ਪੜ੍ਹਨ ਦੇ ਨਾਲ ਨਾਲ ਜੋ ਲੈਸਨ ਦੇ ਵਿੱਚ ਕੁਐਸਚਨ ਆਨਸਰਸ ਦਿੱਤੇ ਹੋਏ ਨੇ ਜਾਂ ਐਕਸਰਸਾਈਜ਼ ਦਿੱਤੀਆਂ ਹੋਈਆਂ ਨੇ, ਕੱਲੀਆਂ ਬੱਚੇ ਨੂੰ ਉਹੀ ਐਕਸਰਸਾਈਜ਼ ਨਾ ਪੁੱਛੋ। ਚੈਪਟਰ ਦੇ ਵਿੱਚੋਂ ਬੱਚੇ ਨਾਲ ਗੱਲਬਾਤ ਕਰੋ। ਚੈਪਟਰ ਦੇ ਵਿੱਚੋਂ ਅਲੱਗ-ਅਲੱਗ ਕਨਸੈਪਟਸ ਉਠਾ ਕੇ ਉਸ ਟੌਪਿਕ ਦੇ ਉੱਤੇ ਬੱਚੇ ਨਾਲ ਗੱਲਬਾਤ ਕਰੋ। ਉਹਨੂੰ ਪੁੱਛੋ ਕਿ ਵੀ ਮੈਨੂੰ ਆਹ ਇੱਕ, ਜਿਵੇਂ ਮੰਨ ਲਓ ਸਾਇੰਸ ਦਾ ਕੋਈ ਟੌਪਿਕ ਹੈ, ਫੋਟੋਸਿੰਥੇਸਿਸ ਦਾ ਟੌਪਿਕ ਹੈ, ਬੱਚੇ ਨੂੰ ਇਹ ਕਹੋ ਵੀ ਤੂੰ ਮੈਨੂੰ ਟੀਚਰ ਬਣ ਕੇ ਇਹ ਟੌਪਿਕ ਐਕਸਪਲੇਨ ਕਰੀਂ ਥੋੜਾ ਜਿਹਾ, ਵੀ ਤੈਨੂੰ ਇਹ ਟੌਪਿਕ ਕਿੰਨਾ ਕੁ ਆਉਂਦਾ। ਜੇ ਬੱਚਾ ਤੁਹਾਨੂੰ ਇੱਕ ਵਧੀਆ ਟੀਚਰ ਬਣ ਕੇ ਕਿਸੇ ਵੀ ਚੈਪਟਰ ਦੇ ਵਿੱਚੋਂ ਕੋਈ ਕਨਸੈਪਟ ਸਮਝਾ ਦਿੰਦਾ, ਤਾਂ ਇਹਦਾ ਮਤਲਬ ਵਾਕਿਆ ਹੀ ਬੱਚਾ ਸਮਝ ਕੇ ਪੜ੍ਹ ਰਿਹਾ ਹੈ ਤੇ ਵਾਕਈ ਉਹਨੂੰ ਸਬਜੈਕਟ ਦੀ ਆਪਣਾ ਸਮਝ ਚੰਗੀ ਤਰ੍ਹਾਂ ਆ ਰਹੀ ਹੈ। ਇਹ ਨਾ ਹੋਵੇ ਕਿਤੇ ਵੀ ਬੱਚਾ ਆਪਣੀ ਮੈਮਰੀ ਦੇ ਬੇਸ ਤੇ ਬੱਚਾ ਆਪਣੀ ਮੈਮਰੀ ਦੇ ਬੇਸ ਦੇ ਉੱਤੇ ਮਾਰਕਸ ਲੈ ਕੇ ਆ ਰਿਹਾ ਹੋਵੇ। ਕਹਿਣ ਦਾ ਮਤਲਬ ਇਹ ਹੈ ਵੀ ਬੱਚੇ ਦੀ ਇਕੱਲੀ ਇਹ ਨਾ ਹੋਵੇ ਵੀ ਬੱਚੇ ਦੀ ਮੈਮਰੀ ਜ਼ਿਆਦਾ ਤੇਜ਼ ਹੈ ਜਾਂ ਬੱਚਾ ਰੱਟਾ ਲਾ ਰਿਹਾ ਕਿਸੇ ਚੀਜ਼ ਨੂੰ, ਠੀਕ ਹੈ ਨਾ, ਤਾਂ ਉਹ ਮਾਰਕਸ ਲਈ ਜਾ ਰਿਹਾ ਹੈ। ਪਹਿਲੀ ਗੱਲ ਕੀ ਬੱਚਾ ਜੋ ਪੜ੍ਹ ਰਿਹਾ, ਜਿਹੜਾ ਵੀ ਸਬਜੈਕਟ ਦਾ ਕੰਮ ਉਹ ਪੜ੍ਹ ਰਿਹਾ ਹੈ, ਕੀ ਵਾਕਈ ਉਹਨੂੰ ਉਹ ਪੜ੍ਹਾਈ ਹੈ ਜਿਹੜੀ ਸਮਝ ਆ ਰਹੀ ਹੈ ਕਿ ਨਹੀਂ? ਜੇ ਉਹ ਸਮਝ ਕੇ ਕੰਮ ਕਰ ਰਿਹਾ ਹੈ, then he is on the right track, ਤਾਂ ਉਹ ਬਿਲਕੁਲ ਸਹੀ ਜਗ੍ਹਾ ਦੇ ਉੱਤੇ ਚੱਲ ਰਿਹਾ ਹੈ। ਉਹਨੂੰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਰੁਕਾਵਟ ਕਿਸੇ ਚੀਜ਼ ਦੇ ਵਿੱਚੋਂ ਕੋਈ ਪ੍ਰੋਬਲਮ ਨਹੀਂ ਆਊਗੀ, ਉਹ ਹਮੇਸ਼ਾ ਕਾਮਯਾਬ ਹੁੰਦਾ ਰਹੂਗਾ। ਨਹੀਂ, ਮੇਰੇ ਲਾਈਫ ਦੇ ਵਿੱਚ ਮੈਂ ਇਹੋ ਜਿਹੇ ਬੱਚੇ ਵੀ ਦੇਖੇ ਨੇ, ਹੁੰਦੇ ਟੌਪਰ ਨੇ, ਪਰ ਅੱਗੇ ਜਾ ਕੇ ਉਹ ਦੇਖਦੇ ਨੇ ਨਾ ਉਹਨਾਂ ਤੋਂ ਮੈਡੀਕਲ ਚੱਲਦਾ, ਨਾਨ ਮੈਡੀਕਲ ਨਹੀਂ ਚੱਲਦਾ, ਜਾਂ ਸਭ ਤੋਂ ਵੱਡੀ ਗੱਲ ਉਹ ਹਾਇਰ ਲੈਵਲ ਦਾ ਕੋਈ ਜਿਹੜਾ ਕੰਪੀਟੀਸ਼ਨ ਦਾ ਐਗਜ਼ਾਮ ਹੁੰਦਾ, ਉੱਥੇ ਆ ਕੇ ਉਹ ਫਸ ਜਾਂਦੇ ਨੇ, ਕਿਉਂਕਿ ਕੰਪੀਟੀਸ਼ਨ ਜਿਹੜਾ ਐਗਜ਼ਾਮ ਹੁੰਦਾ ਉਹ ਤੁਹਾਡਾ ਰੱਟਾ ਬਿਲਕੁਲ ਨਹੀਂ ਚੈੱਕ ਕਰਦਾ, ਉਹ ਸੱਚਮੁੱਚ ਤੁਹਾਡੀ ਆਈਕਿਊ ਚੈੱਕ ਕਰਦਾ ਕਿ ਵਾਕਈ ਬੱਚਾ ਇਸ ਜੌਬ ਦੇ ਜਾਂ ਇਸ ਕੋਰਸ ਦੇ ਕਾਬਿਲ ਹੈ। ਸੋ ਮੈਂ ਆਸ ਕਰਦਾ ਤੁਹਾਨੂੰ ਇਹ ਪਹਿਲਾ ਪੁਆਇੰਟ ਸਮਝ ਆ ਗਿਆ ਹੋਊਗਾ। ਦੂਜੀ ਗੱਲ, ਇੱਕ ਆਪਣੇ ਭਾਰਤ ਦਾ, Punjab ਦਾ ਇੱਕ ਸ਼ਬਦ ਹੈ ਜਿਹੜਾ ਸਿਰਫ ਆਪਣੇ ਦੇਸ਼ ਦੇ ਵਿੱਚ ਵਰਤਿਆ ਜਾਂਦਾ ਹੈ। ਉਹ ਸ਼ਬਦ ਦਾ ਨਾਮ ਹੈ ਜੁਗਾੜ, ਯਾਨੀ ਕਿ ਜੁਗਾੜ ਲਾਉਣਾ। ਕੋਈ ਸਮੱਸਿਆ ਆ ਗਈ, ਉਸ ਚੀਜ਼ ਦਾ ਕੋਈ ਟੈਂਪਰੇਰੀ ਹੱਲ ਕਰ ਦੇਣਾ। ਆ ਜਿਹੜੀਆਂ ਤੁਸੀਂ ਵੀਡੀਓਜ਼ ਦੇਖ ਰਹੇ ਹੋ, ਇਹਨਾਂ ਨੂੰ ਜੁਗਾੜ ਕਿਹਾ ਜਾਂਦਾ ਹੈ। ਆ ਤੁਸੀਂ ਦੇਖੋ ਵੀ ਕਿਵੇਂ ਅਲੱਗ-ਅਲੱਗ ਲੋਕਾਂ ਨੇ ਕਿਸ ਕਿਸ ਤਰ੍ਹਾਂ ਦੇ ਜੁਗਾੜ ਲਾਏ ਹੋਏ ਨੇ, ਕਿਹਨੂੰ ਕੋਈ ਸਮੱਸਿਆ ਆ ਰਹੀ ਹੈ, ਉਹ ਕੀ ਦੇਖ ਰਿਹਾ ਹੈ, ਕੀ ਕਰ ਰਿਹਾ ਹੈ। ਇਹ ਭਾਰਤ ਦੇ ਲੋਕ ਹੀ ਇਹੋ ਜਿਹੇ ਨੇ ਜਿਹੜੇ ਇਹੋ ਜਿਹਾ ਜੁਗਾੜ ਲਾ ਸਕਦੇ ਨੇ ਤੇ ਇਸ ਤਰ੍ਹਾਂ ਕੋਈ ਸਮੱਸਿਆ ਦਾ ਜਿਹੜਾ ਹੱਲ ਹੈ ਉਹ ਕਰ ਸਕਦੇ ਨੇ।
ਮੇਰਾ ਪੁਆਇੰਟ ਕੀ ਹੈ? ਬੱਚੇ ਨੂੰ ਲਾਈਫ ਦੇ ਵਿੱਚ ਰੀਅਲ ਲਾਈਫ ਪ੍ਰੋਬਲਮਸ ਜਿਹੜੀਆਂ ਨੇ ਉਹ ਦੇ ਕੇ ਦੇਖੋ। ਗੱਡੀ ਦਾ ਪੈਂਚਰ ਦਾ ਬਹਾਨਾ ਕਰ ਦਿਓ ਤੇ ਉਹਨੂੰ ਕਹੋ ਵੀ ਅੱਜ ਆਪਾਂ ਤੋਂ ਗੱਡੀ ਲੈ ਕੇ ਜਾਇਆ ਨਹੀਂ ਜਾਣਾ ਜਾਂ ਬਾਈਕ ਲੈ ਕੇ ਆਪਾਂ ਅੱਜ ਕਿਤੇ ਜਾ ਨਹੀਂ ਸਕਦੇ। ਉਹਦੇ ਉੱਤੇ ਇਹ ਗੱਲ ਛੱਡ ਦਿਓ ਵੀ ਦੇਖੋ ਉਹ ਕੀ ਕਰਦਾ। ਘਰ ਦੀ ਲਾਈਟ ਕੁਝ ਟਾਈਮ ਲਈ ਆਫ ਕਰ ਦਿਓ, ਦੇਖੋ ਵੀ ਉਹ ਬਿਨਾਂ ਬਿਜਲੀ ਤੋਂ ਕਿਵੇਂ ਸਰਵਾਈਵ ਕਰਦਾ। ਸਭ ਤੋਂ ਵੱਡੀ ਗੱਲ, ਤੁਸੀਂ ਥੋੜਾ ਜਿਹਾ ਬਿਮਾਰ ਹੋਣ ਦਾ ਨਾਟਕ ਕਰੋ ਵੀ ਮੇਰੀ ਆਹ ਚੀਜ਼ ਦੁਖਦੀ ਹੈ, ਮੈਂ ਮੈਨੂੰ ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ, ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ। ਉਸ ਚੀਜ਼ ਦੇ ਵਿੱਚ ਬੱਚੇ ਦਾ ਬਿਹੇਵ ਦੇਖੋ ਵੀ ਬੱਚਾ ਉਸ ਵੇਲੇ ਤੁਹਾਡੇ ਨਾਲ ਉਸ ਸਿਚੁਏਸ਼ਨ ਦੇ ਵਿੱਚ ਉਸ ਜਿਹੜੀ ਸਮੱਸਿਆ ਆਈ ਆ ਉਹਨੂੰ ਕਿਵੇਂ ਟੈਕਲ ਕਰਦਾ। ਜੇ ਤਾਂ ਬੱਚੇ ਦਾ ਦਿਮਾਗ, ਮੰਨ ਲਓ ਜੇ ਤੁਹਾਡਾ ਬੱਚਾ ਸਿਲੰਡਰ ਵੀ ਨਹੀਂ ਲਾ ਸਕਦਾ ਤਾਂ ਬਹੁਤ ਸੀਰੀਅਸ ਗੱਲ ਹੈ ਇਹ, ਠੀਕ ਹੈ ਨਾ? ਤਾਂ ਇਸ ਪੁਆਇੰਟ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ, ਜੇ ਤੁਹਾਡਾ ਬੱਚਾ ਛੋਟੀਆਂ-ਛੋਟੀਆਂ ਪ੍ਰੋਬਲਮਸ ਨੂੰ ਹੱਥ ਪਾਉਂਦਾ ਹੈ ਘਰ ਦੇ ਵਿੱਚ, ਤਾਂ ਵਾਕਈ ਉਹਦਾ ਦਿਮਾਗ ਹੈ ਜਿਹੜਾ ਆਮ ਨਾਲੋਂ ਹਟ ਕੇ ਵੱਧ ਚੱਲ ਰਿਹਾ ਹੈ। ਪਰ ਅਗਰ ਉਹ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰੀ ਜਾ ਰਿਹਾ ਵੀ ਘਰ ਦੇ ਵਿੱਚ ਜਿਹੜਾ ਕੁਝ ਮਰਜ਼ੀ ਹੋਈ ਚੱਲੇ, ਮੈਂ ਤਾਂ ਗੌਰ ਹੀ ਨਹੀਂ ਕਰਨੀ ਹੈਗੀ, ਤਾਂ ਉਹ ਸਿਰਫ ਕਿਤਾਬਾਂ ਜੋਗਾ intelligent ਹੋਊਗਾ, ਅਸਲ ਵਿੱਚ intelligent ਨਹੀਂ ਹੋਊਗਾ। ਤੀਜਾ ਪੁਆਇੰਟ, ਹਰ ਇੱਕ ਬੰਦੇ ਦੇ ਵਿੱਚ ਐਨਰਜੀ ਹੈ। ਬਾਰਾਂ ਤੇਰਾਂ ਸਾਲ ਦੇ ਬੱਚੇ ਤੋਂ ਲੈ ਕੇ ਉੱਨੀਵੇਂ ਸਾਲ ਤੱਕ, ਵੀਹਵੇਂ ਸਾਲ ਤੱਕ, ਖਾਸ ਤੌਰ ਦੇ ਉੱਤੇ ਜਿਹੜੇ ਬੱਚੇ ਅਡੋਲਸੈਂਸ ਏਜ ਦੇ ਵਿੱਚ ਨੇ, ਕਿਸ਼ੋਰ ਅਵਸਥਾ ਦੀ ਆਪਣਾ ਏਜ ਦੇ ਵਿੱਚ ਨੇ, ਇਸ ਏਜ ਦੇ ਵਿੱਚ ਬੱਚਿਆਂ ਦਾ ਜਿਹੜਾ ਐਨਰਜੀ ਲੈਵਲ ਹੁੰਦਾ ਉਹ ਕਾਫੀ ਜ਼ਿਆਦਾ ਵਧਿਆ ਹੁੰਦਾ। ਖੁਦ ਬੱਚਿਆਂ ਨੂੰ ਵੀ ਸਮਝ ਨਹੀਂ ਹੁੰਦੀ ਹੈਗੀ ਵੀ ਅਸੀਂ ਇਸ ਐਨਰਜੀ ਨੂੰ ਯੂਜ਼ ਕਿਵੇਂ ਕਰਨਾ ਹੈ, ਠੀਕ ਹੈ ਨਾ? ਤਾਂ ਉਹਨਾਂ ਦੀ ਜਿਹੜੀ ਇਹ ਐਨਰਜੀ ਹੁੰਦੀ ਹੈ ਉਹ ਚੈਨਲ ਬਣਾਉਂਦੀ ਹੁੰਦੀ ਹੈ, ਉਹ ਕਿਸੇ ਰਸਤੇ ਨਿਕਲਦੀ ਹੁੰਦੀ ਹੈ। ਤੁਸੀਂ ਇਸ ਗੱਲ ਦੀ ਗੌਰ ਰੱਖਣੀ ਹੈ ਵੀ ਸਾਡੇ ਬੱਚੇ ਦੀ ਜਿਹੜੀ ਇਹ ਐਨਰਜੀ ਹੈ ਉਹ ਕਿਹੜੇ ਕ੍ਰੀਏਟਿਵ ਕੰਮ ਦੇ ਵਿੱਚ ਜਾਂ ਕਿਹੜੇ ਕੰਮ ਦੇ ਵਿੱਚ ਨਿਕਲ ਰਹੀ ਹੈ। ਕੀ ਬੱਚਾ ਸੌਣ ਦੇ ਵਿੱਚ ਜ਼ਿਆਦਾ ਵਿਸ਼ਵਾਸ ਤਾਂ ਨਹੀਂ ਕਰ ਰਿਹਾ? ਕੀ ਬੱਚਾ ਟੀਵੀ ਦੇ ਉੱਤੇ ਜ਼ਿਆਦਾ ਤਾਂ ਨਹੀਂ ਟਾਈਮ ਆਪਣੀ ਐਨਰਜੀ ਵੇਸਟ ਕਰ ਰਿਹਾ? ਬੱਚਾ ਸਾਰਾ ਦਿਨ ਮੋਬਾਈਲ ਤਾਂ ਨਹੀਂ ਲੈ ਕੇ ਬੈਠਾ ਰਹਿੰਦਾ ਹੈਗਾ? ਜੇ ਬੱਚਾ ਕਿਸੇ ਕ੍ਰੀਏਟਿਵ ਕੰਮ ਦੇ ਵਿੱਚ ਆਪਣੀ ਐਨਰਜੀ ਲਾ ਰਿਹਾ ਹੈ, ਬੱਚਾ ਗਾਰਡਨਿੰਗ ਕਰ ਰਿਹਾ ਹੈ, ਬੱਚੇ ਨੂੰ ਫੁੱਲਾਂ ਨਾਲ ਪਿਆਰ ਹੈ, ਬੱਚਾ ਘਰ ਦੀ ਸਫਾਈ ਕਰ ਰਿਹਾ ਹੈ, ਜਾਂ ਬੱਚਾ ਮਿਊਜ਼ਿਕ ਅਸਲ ਵਿੱਚ ਸੁਣ ਕੇ ਉਹਨੂੰ ਫੀਲ ਕਰ ਰਿਹਾ ਹੈ, ਜਾਂ ਬੱਚਾ ਐਕਟਿੰਗ ਵੱਧ ਕਰ ਰਿਹਾ ਘਰ ਦੇ ਵਿੱਚ, ਜਾਂ ਬੱਚੇ ਨੂੰ ਕੁਝ ਲਿਖਣ ਦਾ ਸ਼ੌਕ ਹੈ, ਤਾਂ ਤੁਹਾਡਾ ਆਪਣਾ ਫਰਜ਼ ਬਣਦਾ ਹੈ ਵੀ ਆਪਾਂ ਬੱਚੇ ਦੀ ਉਸ ਕ੍ਰੀਏਟੀਵਿਟੀ ਦੇ ਉੱਤੇ ਨਿਗਾਹ ਰੱਖੀਏ ਕਿ ਸਾਡੇ ਬੱਚੇ ਦੇ ਅੰਦਰ ਕੋਈ ਇਹੋ ਜਿਹਾ ਟੈਲੈਂਟ ਅਸੀਂ ਦੇਖ ਰਹੇ ਹਾਂ ਜਿਹੜਾ ਆਮ ਨਾਲੋਂ ਹਟ ਕੇ ਹੈ। ਜੇ ਉਹਦੇ ਵਿੱਚ ਵਾਕਈ ਕੋਈ ਇਸ ਤਰ੍ਹਾਂ ਦਾ ਟੈਲੈਂਟ ਆਮ ਨਾਲੋਂ ਹਟ ਕੇ ਹੈ, ਤਾਂ ਵਾਕਈ ਉਹਦਾ ਦਿਮਾਗ ਹੈ ਜਿਹੜਾ, ਉਹਦਾ ਬ੍ਰੇਨ ਹੈ, ਆਮ ਬੱਚਿਆਂ ਨਾਲੋਂ ਅਲੱਗ ਚੱਲ ਰਿਹਾ ਹੈ। ਫੋਰ ਐਗਜ਼ਾਮਪਲ, ਬੱਚੇ ਨੂੰ ਸਕੂਲ ਦੀ ਬੱਚੇ ਨੂੰ ਕਹੋ ਵੀ ਸਕੂਲ ਵਾਲੀ ਕਿਸੇ ਸਬਜੈਕਟ ਦਾ ਕੋਈ ਟੌਪਿਕ ਤਾਂ ਯੂਜ਼ ਨਹੀਂ ਕਰਨਾ ਹੈਗਾ। ਬੱਚੇ ਨੂੰ ਕਹੋ ਵੀ ਮੈਨੂੰ ਐਂ ਕਰ, ਇੱਕ ਸੌ ਜਾਂ ਦੋ ਸੌ ਸ਼ਬਦਾਂ ਦੀ ਕੋਈ ਕਹਾਣੀ ਲਿਖ ਕੇ ਲੈ ਕੇ ਆ। ਇਹ ਪ੍ਰੈਕਟੀਕਲ ਕਰਕੇ ਦੇਖਿਓ। ਜੇ ਬੱਚਾ ਤੁਹਾਡੇ ਕੋਲੇ ਇੱਕ ਆਪਣੇ ਵੱਲੋਂ ਇੱਕ ਕਹਾਣੀ ਬਣਾ ਕੇ ਲਿਖ ਲਿਆਉਂਦਾ, ਤਾਂ ਇਹਦਾ ਮਤਲਬ ਵਾਕਈ ਬੱਚਾ ਕ੍ਰੀਏਟਿਵ ਹੈ ਤੇ ਵਾਕਈ ਉਹ ਆਪਣੇ ਦਿਮਾਗ ਦੇ ਨਾਲ ਕੁਝ ਚੀਜ਼ਾਂ ਜਨਰੇਟ ਕਰ ਪਾ ਰਿਹਾ ਹੈ, ਠੀਕ ਹੈ ਨਾ? ਤਾਂ ਇਹ ਅਸਾਈਨਮੈਂਟ ਬੱਚੇ ਤੋਂ ਕਰਾ ਕੇ ਦੇਖੋ। ਮੈਂ ਵਾਰਨਿੰਗ ਦੇਣੀ ਚਾਹੁੰਦਾ, ਇੱਕ ਅਲੱਗ ਵੀਡੀਓ ਬਣਾ ਰਿਹਾ ਮੈਂ ਆਉਣ ਵਾਲੇ ਟਾਈਮ ਦੇ ਵਿੱਚ A I, ਪਿਛਲੇ ਤਿੰਨ ਚਾਰ ਸਾਲਾਂ ਤੋਂ ਆ ਚੁੱਕੀ ਹੈ, ਬਹੁਤ ਤੇਜ਼ੀ ਨਾਲ ਦੁਨੀਆ ਦੇ ਵਿੱਚ ਵਧ ਰਹੀ ਹੈ। ਜੇ ਤੁਸੀਂ ਖੁਦ A I ਨੂੰ ਵੀ ਪੁੱਛੋਗੇ ਵੀ ਤੇਰੇ ਨੁਕਸਾਨ ਕੀ ਨੇ, ਉਹ ਖੁਦ ਦੱਸ ਰਹੀ ਹੈ ਵੀ ਬੱਚਿਆਂ ਨੂੰ, ਇਨਸਾਨਾਂ ਨੂੰ ਮੈਂ ਇੱਕ ਦਿਨ ਪਪੇਟ ਬਣਾ ਦੂੰਗੀ। ਜਾਣੀ ਕਿ ਇਨਸਾਨ ਹੌਲੀ-ਹੌਲੀ ਮਸ਼ੀਨ ਬਣਦਾ ਜਾ ਰਿਹਾ ਹੈ ਤੇ ਮਸ਼ੀਨਾਂ ਹੌਲੀ-ਹੌਲੀ ਇਨਸਾਨ ਬਣਦੀਆਂ ਜਾ ਰਹੀਆਂ ਨੇ। ਸੋ ਇੱਕ ਇਹ ਵਾਰਨਿੰਗ ਕਾਲ ਹੈ। ਸੋ ਇਹ ਪੁਆਇੰਟ ਸੀਗਾ ਵੀ ਬੱਚੇ ਦੇ ਵਿੱਚ ਦੇਖੋ ਵੀ ਕਿ ਬੱਚੇ ਵਿੱਚ ਕੋਈ ਕ੍ਰੀਏਟੀਵਿਟੀ ਹੈ ਤੇ ਉਹਨੂੰ ਪਛਾਣੋ। ਇੱਕ ਗੱਲ ਸਿੱਧੀ ਪੇਰੈਂਟਸ ਨਾਲ, ਮੇਰੇ ਕੋਲੇ ਅਕਸਰ ਮੇਰੀ ਲਾਇਬ੍ਰੇਰੀ ਦੇ ਵਿੱਚ ਬਹੁਤ ਬੱਚੇ, ਬਹੁਤ ਉਹਨਾਂ ਦੇ ਪੇਰੈਂਟਸ, ਬਹੁਤ ਲੋਕ ਆਉਂਦੇ ਰਹਿੰਦੇ ਨੇ। ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਦੇਖਦੇ ਰਹਿੰਦੇ ਹੋ ਵੀ ਮਹਿਮਾਨ ਆਉਂਦੇ ਰਹਿੰਦੇ ਨੇ। ਮੈਂ ਇੱਕ ਚੀਜ਼ ਨੋਟ ਕੀਤੀ ਹੈ Punjabi ਬੱਚਿਆਂ ਦੇ ਵਿੱਚ, ਨੱਬੇ ਪਰਸੈਂਟ ਬੱਚੇ ਆ ਕੇ ਤੁਹਾਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦੇ, ਵਿਸ਼ ਨਹੀਂ ਕਰਦੇ। ਮਤਲਬ ਡੁੰਨ ਜੇ ਹੋ ਕੇ ਨਾ, ਡੁੰਨ ਜੇ ਹੋ ਕੇ ਤੁਹਾਡੇ ਘਰ ਦੇ ਵਿੱਚ ਐਂਟਰੀ ਕਰਨਗੇ, ਖੇਡਦੇ ਵੀ ਰਹਿਣਗੇ, ਪਰ ਉਹਨਾਂ ਦੇ ਵਿੱਚ ਬੇਸਿਕ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਵੀ ਆ ਕੇ ਭੱਜ ਕੇ ਕਿਸੇ ਨੂੰ ਮਿਲਣਾ, ਇਮੋਸ਼ਨਲ ਹੋ ਕੇ ਮਤਲਬ ਸਤਿ ਸ਼੍ਰੀ ਅਕਾਲ ਬੁਲਾਉਣੀ ਜਾਂ ਗਲੇ ਮਿਲਣਾ, ਇਹ ਚੀਜ਼ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਘੱਟ ਹੈ। ਚਾਹੇ ਤੁਸੀਂ ਵੀ ਕਹਿ ਕੇ ਦੇਖ ਲਓ ਵੀ ਚੱਲ ਪੁੱਤ ਆਪਣੀ ਮਾਸੀ ਨੂੰ ਜਾਂ ਆਪਣੇ ਅੰਕਲ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ, ਉਹ ਮੂਹਰੋਂ ਜਵਾਬ ਨਹੀਂ ਦਿੰਦੇ। ਤਾਂ ਇੱਕ ਇਹਦੇ ਨਾਲ ਦੀ ਜੁੜਦੀ ਗੱਲ, ਮੈਂ ਇੱਕ ਇਹ ਵੀ ਗੱਲ ਨੋਟ ਕੀਤੀ ਹੈ, ਮੈਂ ਕਈ ਵਾਰ ਕੋਈ ਕੁਐਸਚਨ ਬੱਚੇ ਨੂੰ ਪੁੱਛਦਾ ਹੁੰਦਾ ਵੀ ਬੇਟਾ ਤੂੰ ਕਿਹੜੀ ਕਲਾਸ ਦੇ ਵਿੱਚ ਪੜ੍ਹਦਾ? ਕੋਲੇ ਮਾਂ-ਬਾਪ ਬੈਠੇ ਹੁੰਦੇ ਨੇ, ਉਹ ਕਹਿਣਗੇ ਜੀ ਸੱਤਵੀਂ 'ਚ ਪੜ੍ਹਦਾ। ਮੈਂ ਕਹੂੰਗਾ ਹੋਰ ਬੇਟਾ ਤੁਹਾਨੂੰ ਕਿਹੜਾ ਸਬਜੈਕਟ ਪਸੰਦ ਹੈ? ਮਾਂ-ਬਾਪ ਕਹਿਣਗੇ ਇਹਨੂੰ ਤਾਂ ਜੀ ਕੰਪਿਊਟਰ ਪਸੰਦ ਹੈ। ਹੋਰ ਬੇਟੇ ਤੁਹਾਨੂੰ ਕੀ ਕਰਨਾ ਪਸੰਦ ਹੈ? ਮਾਂ-ਬਾਪ ਕਹਿਣਗੇ ਇਹਨੂੰ ਤਾਂ ਜੀ ਖੇਡਣਾ ਪਸੰਦ ਹੈ। ਕਈ ਬੱਚਿਆਂ ਨਾਲ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਮਾਂ-ਬਾਪ ਹੀ ਜਵਾਬ ਦੇਈ ਜਾਂਦੇ ਨੇ, ਬੱਚੇ ਨੂੰ ਉਹ ਬੋਲਣੇ ਨਹੀਂ ਦਿੰਦੇ। ਇਹਦੇ ਕਰਕੇ ਜਿਹੜੇ ਆਪਣੇ Punjab ਦੇ ਬੱਚੇ ਨੇ, ਆਪਣੇ Punjabi ਬੱਚੇ ਨੇ, ਇਹ ਐਕਸਪ੍ਰੈਸਿਵ ਘੱਟ ਹੋ ਰਹੇ ਨੇ। ਵਿਸ਼ ਨਾ ਕਰਨੀ, ਜਿਹੜੀ ਗੱਲ ਉਹਨਾਂ ਨੂੰ ਪੁੱਛੀ ਗਈ ਆ ਉਹਦਾ ਜਵਾਬ ਨਾ ਦੇ ਪਾਉਣਾ, ਹਨਾ, ਸੁੰਨ ਜਿਹੇ ਹੋ ਕੇ ਬੈਠੇ ਰਹਿਣਾ, ਤਾਂ ਇਹ ਇੱਕ ਚਿੰਤਾ ਦਾ ਵਿਸ਼ਾ। ਬੱਚਿਆਂ ਨੂੰ ਵੱਧ ਤੋਂ ਵੱਧ ਐਕਸਪ੍ਰੈਸਿਵ ਹੋਣ ਦਿਓ, ਬੱਚਿਆਂ ਨਾਲ ਥੋੜਾ ਜਿਹਾ ਕੈੜੇ ਹੋਵੋ, ਸਖਤ ਹੋਵੋ ਵਿਸ਼ੇਸ ਨੂੰ ਲੈ ਕੇ। ਅਲਟੀਮੇਟਲੀ ਜਿਹੜੀਆਂ ਆਦਤਾਂ ਅਸੀਂ ਬੱਚੇ ਦੇ ਵਿੱਚ ਟੀਨੇਜ ਦੇ ਵਿੱਚ ਪਾ ਦਾਂਗੇ, ਗਿਆਰ੍ਹਵੇਂ ਸਾਲ ਤੋਂ ਦਸਵੇਂ ਸਾਲ ਤੋਂ ਪਾ ਦਾਂਗੇ, ਉਹੀ ਆਦਤਾਂ ਸਾਰੀ ਜ਼ਿੰਦਗੀ ਬੱਚੇ ਦੇ ਨਾਲ ਚੱਲਣੀਆਂ ਨੇ। ਸੋ ਇਹਨਾਂ ਗੱਲਾਂ ਦਾ ਖਿਆਲ ਰੱਖਿਓ। ਇਹ ਇੱਕ ਹਾਸੇ ਵਾਲੀ ਗੱਲ ਹੈ, ਇਹ ਸਿਰਫ ਮਾਂ-ਬਾਪ ਸਮਝਣਗੇ। ਕੀ ਬੱਚੇ ਨੇ ਤੁਹਾਨੂੰ ਕਦੇ ਅਟਪਟੇ ਜਿਹੇ ਸਵਾਲ ਕੀਤੇ ਨੇ ਵੀ ਬੱਸ ਕਿਵੇਂ ਚੱਲਦੀ ਹੈ, ਜਾਂ ਆਪਣੇ ਘਰ ਦੇ ਵਿੱਚ ਆਹ ਕੰਮ ਕਿਵੇਂ ਹੁੰਦਾ ਹੈ, ਜਾਂ ਆਹ ਇਧਰੋਂ ਹਵਾ ਇੱਕਣ ਆ ਰਹੀ ਹੈ, ਜਾਂ ਬੱਲਬ ਚੱਲ ਰਿਹਾ ਹੈ, ਇਹਦੇ ਵਿੱਚੋਂ ਲਾਈਟ ਕਿੱਥੋਂ ਆਉਂਦੀ ਹੈ? ਜੇ ਤੁਹਾਡਾ ਬੱਚਾ ਤੁਹਾਡੇ ਨਾਲ ਗੱਲਾਂ ਕਰਦਾ ਹੈ ਤੇ ਤੁਹਾਡੇ ਨਾਲ ਬੜਾ ਕਿਊਰੀਅਸ ਹੋ ਕੇ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਕੁਐਸਚਨ ਪੁੱਛਦਾ ਹੈ, ਤੁਹਾਨੂੰ ਬਹੁਤ ਜ਼ਿਆਦਾ ਬੋਲ-ਬੋਲ ਕੇ ਤੰਗ ਕਰਦਾ ਹੈ, ਤਾਂ ਇਹ ਸਭ ਤੋਂ ਵੱਡੀ ਖੁਸ਼ਨਸੀਬੀ ਹੈ, ਸਭ ਤੋਂ ਵਧੀਆ ਵੀ ਤੁਹਾਡਾ ਬੱਚਾ ਬਹੁਤ ਜ਼ਿਆਦਾ ਵਧੀਆ ਹੈ, ਤਾਂ ਬਹੁਤ ਜ਼ਿਆਦਾ ਸੱਚਮੁੱਚ intelligent ਹੈ। ਬੱਚੇ ਨੂੰ ਵੱਧ ਤੋਂ ਵੱਧ ਕੁਐਸਚਨਸ ਪੁੱਛਣ ਵਾਸਤੇ ਮੋਟੀਵੇਟ ਕਰਨਾ ਚਾਹੀਦਾ। ਅਗਰ ਬੱਚਾ ਆਪਣਾ ਖੁੱਲੂਗਾ, ਕੁਐਸਚਨ ਪੁੱਛੂਗਾ, ਤੁਹਾਡੇ ਨਾਲ ਇਨਵੋਲਵ ਹੋਊਗਾ, ਤਾਂ ਇਹ ਬਹੁਤ ਗੁੱਡ ਸਿਗਨਲ ਹੋਊਗਾ ਉਹਦਾ intelligent ਹੋਣ ਦਾ। ਅਗਲੀ ਗੱਲ, ਕੀ ਬੱਚਾ ਕੋਈ ਵੀ ਕੰਮ ਜਿਹੜਾ ਕਰਦਾ ਉਹ, ਚਾਹੇ ਉਹ ਖੇਡਦਾ, ਚਾਹੇ ਉਹ ਪੜ੍ਹਦਾ, ਚਾਹੇ ਉਹ ਕਿਸੇ ਜਾਣ ਜਗ੍ਹਾ ਤੇ ਜਾਣ ਵਾਸਤੇ ਤਿਆਰ ਹੁੰਦਾ ਹੈ, ਕੀ ਬੱਚਾ ਉਹ ਸਾਰੇ ਕੰਮ ਖੁਦ ਕਰਦਾ ਜਾਂ ਉਹਨੂੰ ਤੁਹਾਨੂੰ ਕਹਿਣਾ ਪੈਂਦਾ ਵੀ ਆਹ ਕੰਮ ਕਰ ਲੈ? ਸਮਝੋ, ਬੱਚਾ ਆਪਣੇ ਆਪ ਸਕੂਲੋਂ ਆ ਕੇ ਰੈਸਟ ਕਰਕੇ ਆਪਣੇ ਆਪ ਬੈਗ ਚੱਕ ਕੇ ਕੰਮ ਕਰਦਾ, ਜਾਂ ਤੁਸੀਂ ਕਹਿੰਦੇ ਹੋ ਉਹਨੂੰ ਵੀ ਬੇਟਾ ਉੱਠ ਖੜ, ਹੁਣ ਬਹੁਤ ਟਾਈਮ ਰੈਸਟ ਕਰ ਲਿਆ, ਚੱਲ ਹੁਣ ਪੜ੍ਹ ਲੈ? ਜਾਂ ਬੱਚਾ ਖੇਡ ਰਿਹਾ ਹੈ, ਉਹਨੂੰ ਖੁਦ ਨੂੰ ਫੀਲ ਹੋ ਜਾਂਦਾ ਵੀ ਮੈਂ ਬਹੁਤ ਜ਼ਿਆਦਾ ਖੇਡ ਲਿਆ ਤੇ ਮੈਂ ਵਾਪਸ ਆ ਜਾਵਾਂ, ਕਿ ਤੁਹਾਨੂੰ ਕਹਿਣਾ ਪੈਂਦਾ? ਜੇ ਬੱਚਾ ਸੈਲਫ ਮੋਟੀਵੇਟਡ ਹੈ, ਉਹਨੂੰ ਖੁਦ ਨੂੰ ਪਤਾ ਹੈ ਵੀ ਮੈਂ ਕਦੋਂ ਆਪਣੇ ਆਪ ਦਾ ਕਿਹੜਾ ਕੰਮ ਕਦੋਂ ਕਰਨਾ ਹੈ, then he is intelligent. ਪਰ ਅਗਰ ਉਹਨੂੰ ਕੱਲੇ-ਕੱਲੇ ਗੱਲ ਵਾਸਤੇ, ਕੱਲੇ-ਕੱਲੇ ਕੰਮ ਵਾਸਤੇ ਤੁਹਾਨੂੰ ਕਹਿਣਾ ਪੈਂਦਾ, ਈਵਨ ਨਿੱਕੇ ਜਿਹੇ ਕੰਮ ਵਾਸਤੇ ਵੀ ਤੁਹਾਨੂੰ ਕਹਿਣਾ ਪੈਂਦਾ ਵੀ ਉੱਠ ਖੜ, ਹੁਣ ਨਹਾ ਲੈ, ਹੁਣ ਤਿਆਰ ਹੋ ਜਾ, ਹੁਣ ਯੂਨੀਫਾਰਮ ਪਾ ਲੈ, ਹੁਣ ਐਂ ਕਰ ਲੈ, ਮਤਲਬ ਉਹਨੂੰ ਡਿਕਟੇਟ ਕਰਨਾ ਪੈਂਦਾ ਤੁਸੀਂ, ਤਾਂ ਤੁਸੀਂ ਬਹੁਤ ਵੱਡਾ ਨੁਕਸਾਨ ਕਰ ਰਹੇ ਹੋ। ਉਹ ਆਪਣੇ ਆਪ ਕੁਝ ਵੀ ਨਹੀਂ ਕਰ ਪਾਊਗਾ। ਸੋ ਇਸ ਤਰ੍ਹਾਂ ਦੀਆਂ ਤੁਸੀਂ ਐਕਸਪੈਰੀਮੈਂਟਸ ਆਪਣੇ ਬੱਚੇ ਨਾਲ ਕਰਦੇ ਰਹੋ ਤਾਂ ਕਿ ਉਹ ਸੈਲਫ ਡਿਪੈਂਡੈਂਟ ਹੋ ਸਕਣ, ਉਹ ਤੁਹਾਡੇ ਤੇ ਡਿਪੈਂਡੈਂਟ ਨਾ ਰਹਿਣ। ਠੀਕ ਹੈ ਨਾ? ਅਲਟੀਮੇਟਲੀ ਜ਼ਿੰਦਗੀ ਦਾ ਮਕਸਦ ਕੀ ਹੈ? ਅਸੀਂ ਬੱਚਿਆਂ ਨੂੰ ਪਾਲ ਕਿਉਂ ਰਹੇ ਹਾਂ? ਤਾਂ ਕਿ ਇੱਕ ਦਿਨ ਉਹ ਆਪਣੇ ਆਪ ਦੇ ਉੱਤੇ ਹੀ ਨਿਰਭਰ ਹੋ ਸਕਣ। ਅੱਜ ਦਾ ਲਾਸਟ ਪੁਆਇੰਟ, ਸਭ ਤੋਂ ਅਹਿਮ ਗੱਲ ਹੈ ਜਿਹੜੀ ਜਿਹੜੀ ਬੱਚਿਆਂ ਦੇ ਵਿੱਚ, ਅੱਜ ਦੇ ਬੱਚਿਆਂ ਦੇ ਵਿੱਚ ਗੌਰ ਕਰਨ ਦੀ ਲੋੜ ਹੈ, ਉਹ ਹੈ ਕੀ ਤੁਹਾਡਾ ਬੱਚਾ ਇਮੋਸ਼ਨਸ ਨੂੰ ਲੈ ਕੇ ਸੈਂਸਿਟਿਵ ਹੈ? ਉਹਦੇ ਉੱਤੇ ਇਮੋਸ਼ਨਸ ਦਾ ਅਸਰ ਹੁੰਦਾ ਹੈ? ਉਹਨੂੰ ਹੱਸਣਾ, ਰੋਣਾ, ਗੁੱਸੇ ਹੋਣਾ, ਸਾਰੇ ਤਰ੍ਹਾਂ ਦੇ ਇਮੋਸ਼ਨਸ ਨਾਲ ਉਹਦਾ ਐਕਸਪੀਰੀਅੰਸ ਹੈ? ਉਹਨੂੰ ਕਿਸੇ ਗਰੀਬ ਬੰਦੇ ਨੂੰ ਦੇਖ ਕੇ, ਕਿਸੇ ਬਿਮਾਰ ਬੰਦੇ ਨੂੰ ਦੇਖ ਕੇ, ਕਿਸੇ ਹੈਂਡੀਕੈਪਡ ਬੰਦੇ ਨੂੰ ਦੇਖ ਕੇ ਕੀ ਉਹਦੇ ਮਨ ਦੇ ਵਿੱਚ ਦਇਆ ਆਉਂਦੀ ਹੈ? ਕਿਸੇ ਭਿਖਾਰੀ ਨੂੰ ਦੇਖ ਕੇ ਉਹਦੇ ਮਨ ਦੇ ਵਿੱਚ ਆਉਂਦਾ ਵੀ ਹਾਂ, ਉਹਦਾ ਜੀ ਕਰਦਾ ਵੀ ਉਹਨੂੰ ਮੈਂ ਜਾ ਕੇ ਖਾਣਾ ਖਵਾਵਾਂ? ਜੇ ਕੋਈ ਜਣਾ ਡਿੱਗ ਜਾਂਦਾ ਤਾਂ ਉਹਦੇ ਉੱਤੇ ਉਹ ਹੱਸਣ ਦੀ ਬਜਾਏ ਉਹਦੀ ਹੈਲਪ ਕਰਦਾ? ਕੀ ਬੱਚਾ ਇਮੋਸ਼ਨਲ ਲੈਵਲ, ਇਮੋਸ਼ਨਲ ਤੇ ਸੈਂਸਿਟਿਵ ਚ ਮੈਂ ਫਰਕ ਦੱਸ ਦਵਾਂ। ਇਮੋਸ਼ਨਲ ਦਾ ਮਤਲਬ ਇਹ ਨਹੀਂ ਹੈਗਾ ਵੀ ਬੱਚਾ ਹਰ ਗੱਲ ਤੇ ਇਮੋਸ਼ਨਲ ਹੋਈ ਚੱਲੇ। ਸੈਂਸਿਟਿਵ, ਕੀ ਬੱਚਾ ਸਮਝ ਰਿਹਾ ਵੀ ਉਹਦੇ ਆਲੇ ਦੁਆਲੇ ਜਿਹੜੀ ਹਾਲਾਤ ਨੇ ਉਹ ਕਿਸ ਤਰ੍ਹਾਂ ਦੇ ਨੇ? ਕਈ ਵਾਰ ਇਹ ਵੀ ਦੇਖਣ ਨੂੰ ਮਿਲਦਾ ਹੈ ਵੀ ਕਿਸੇ ਦੇ ਘਰੇ ਅਫਸੋਸ ਕਰਨ ਜਾਈਦਾ, ਪਰਮਾਤਮਾ ਨਾ ਕਰੇ ਕਦੇ ਕਿਸੇ ਦੇ ਘਰੇ ਕੋਈ ਭਾਣਾ ਵਾਪਰਿਆ ਹੋਵੇ ਮੰਨ ਲਓ, ਉਸ ਖੁਦ ਉਸ ਘਰ ਦੇ ਬੱਚਿਆਂ ਨੂੰ ਨਹੀਂ ਇਸ ਗੱਲ ਦਾ ਪਤਾ ਹੁੰਦਾ ਹੈਗਾ ਵੀ ਸਾਡੇ ਘਰ 'ਚ ਕੀ ਹੋ ਚੁੱਕਿਆ। ਜਾਂ ਅਗਰ ਆਪਣੇ ਬੱਚੇ ਵੀ ਕਿਸੇ ਦੇ ਘਰੇ ਜਾਂਦੇ ਨੇ, ਕਿਸੇ ਖੁਸ਼ੀ ਦੇ ਫੰਕਸ਼ਨ ਜਾਂਦੇ ਨੇ, ਫੋਨ ਫੜ ਕੇ ਬੈਠੇ ਰਹੋ। ਤਾਂ ਆਪਾਂ ਨੂੰ ਬੱਚਿਆਂ ਦੇ ਇਮੋਸ਼ਨਸ ਨੂੰ ਧਿਆਨ ਦੇਣਾ ਚਾਹੀਦਾ ਹੈ ਵੀ ਉਹ ਅਸਲ ਵਿੱਚ ਕਿਸ ਤਰ੍ਹਾਂ ਬਿਹੇਵ ਕਰ ਰਹੇ ਨੇ। ਪ੍ਰੈਕਟਿਸ ਮੋਡੀਫਾਈ ਕੀਤੀਆਂ ਜਾ ਸਕਦੀਆਂ ਨੇ, ਚੇਂਜ ਕੀਤੀਆਂ ਜਾ ਸਕਦੀਆਂ ਨੇ। ਆਪਾਂ ਹੈਗੇ ਕੀ ਆ ਸਾਰੇ? ਆਪਾਂ ਸਾਰੇ ਉਹੀ ਆ ਜੋ ਆਪਣੀਆਂ ਆਦਤਾਂ ਨੇ, ਤੇ ਆਦਤਾਂ ਇੱਕ ਇੱਕ ਕਰਕੇ ਵਧੀਆ ਬਣਾਈਆਂ ਜਾ ਸਕਦੀਆਂ ਨੇ। ਬਹੁਤ ਲੋਕ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਰਿਸ਼ਤਾ ਕਿਸੇ ਦੇ ਨਾਲ ਸ਼ੁਰੂ ਕਰਨਾ ਤਾਂ ਆ ਜਾਂਦਾ, ਪਰ ਰਿਸ਼ਤਾ ਰੱਖਣਾ ਨਹੀਂ ਆਉਂਦਾ ਹੈਗਾ। ਠੀਕ ਹੈ ਨਾ? ਇਹ ਸੈਂਸਿਟਿਵ ਸੈਂਸਿਟਿਵਿਟੀ ਹੋਣੀ ਚਾਹੀਦੀ ਹੈ ਆਪਣੇ ਵਿੱਚ ਕਿ ਅਸੀਂ ਕਿਸੇ ਚੀਜ਼ ਨੂੰ, ਕਿਸੇ ਇਮੋਸ਼ਨ ਨੂੰ ਜਾਂ ਕਿਸੇ ਰਿਲੇਸ਼ਨਸ਼ਿਪ ਨੂੰ ਹੈਂਡਲ ਕਰ ਪਾ ਰਹੇ ਹਾਂ, ਜਾਂ ਅਸੀਂ ਸਾਨੂੰ ਫਿਕਰ ਹੈ ਆਪਣਾ, ਦੁਨੀਆ ਦਾ, ਲੋਕਾਂ ਦਾ? ਜੇ ਬੱਚਾ ਆਪਣੇ ਆਪ ਦੇ ਪ੍ਰਤੀ ਫਿਕਰਮੰਦ ਹੈ, ਬੱਚੇ ਨੂੰ ਆਪਣੇ ਨਾਲ ਦਿਆਂ ਦਾ ਵੀ ਫਿਕਰ ਹੈ, ਆਪਣੀ ਫੈਮਿਲੀ ਦਾ ਵੀ ਫਿਕਰ ਹੈ, ਤੇ ਆਪਣੀ ਫੈਮਿਲੀ ਤੋਂ ਬਾਹਰ ਜਿਹੜੇ ਬੱਚਿਆਂ ਨਾਲ ਉਹ ਡੀਲ ਕਰਦਾ, ਜਿਹੜੇ ਵੱਡਿਆਂ ਨਾਲ ਉਹ ਡੀਲ ਕਰਦਾ, ਜੇ ਉਹਨੂੰ ਉਹ ਸਾਰਿਆਂ ਦਾ ਉਹਨੂੰ ਇੱਕ ਫਿਕਰ ਹੈਗਾ, ਇੱਕ ਅਹਿਸਾਸ ਹੈਗਾ, ਤਾਂ ਤੁਹਾਡਾ ਬੱਚਾ ਸੱਚਮੁੱਚ intelligent ਹੈ ਤੇ ਉਹ ਸੱਚਮੁੱਚ ਇਸ ਲਾਈਫ ਦੇ ਵਿੱਚ, ਇਸ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਸਰਵਾਈਵ ਕਰ ਲੂਗਾ। ਤੇ ਜੇ ਬੱਚੇ ਮੇਰੀ ਵੀਡੀਓ ਦੇਖ ਰਹੇ ਨੇ ਤਾਂ ਤੁਸੀਂ ਖੁਦ ਆਪਣੇ ਮਾਂ-ਬਾਪ ਬਣ ਕੇ, ਆਪਣੇ ਆਪ ਦੇ ਮਾਂ-ਬਾਪ ਬਣ ਕੇ ਸੋਚੋ ਵੀ ਕੀ ਤੁਹਾਡੇ ਵਿੱਚ ਇਹ ਚੀਜ਼ਾਂ ਹੈਗੀਆਂ? ਕੀ ਤੁਸੀਂ ਸੱਚਮੁੱਚ ਆਪਣੇ ਮਾਂ-ਬਾਪ ਦੇ ਪ੍ਰਤੀ ਫਰਜ਼ ਨਿਭਾ ਰਹੇ ਹੋ? ਤੇ ਜੇ ਨਿਭਾ ਰਹੇ ਹੋ ਤਾਂ ਬੇਟਾ ਤੁਹਾਡਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣਾ ਕਾਮਯਾਬ ਹੈ ਤੇ ਉਹਨਾਂ ਦੀ ਲਾਈਫ ਦਾ ਸਭ ਤੋਂ ਬੜਾ ਕੰਮ ਹੈ, ਜਿਹੜੀ ਖੁਸ਼ੀ ਹੈ ਉਹ ਪੂਰੀ ਹੋ ਚੁੱਕੀ ਹੈ। ਆਸ ਕਰਦਾ ਤੁਹਾਨੂੰ ਅੱਜ ਦੇ ਜਿਹੜਾ ਇਹ ਕੰਟੈਂਟ ਹੈ ਇਹਦੇ ਚੋਂ ਵੈਲਿਊ ਮਿਲੀ ਹੋਊਗੀ, ਪਸੰਦ ਆਇਆ ਹੋਊਗਾ ਤੇ ਤੁਸੀਂ ਇਹਨਾਂ ਗੱਲਾਂ ਦਾ ਖਿਆਲ ਰੱਖੋਗੇ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਕਨਸੈਪਟ ਦੇ ਨਾਲ, ਕਿਸੇ ਨਵੇਂ ਟੌਪਿਕ ਦੇ ਨਾਲ। ਤੁਹਾਡਾ ਆਪਣਾ ਦਰਸ਼ਨਦੀਪ ਜਰਗੜੀ।